ਕੋਸਾ ਕੋਸਾ ਦੁੱਧ ਆ, ਫੜ ਕੇ ਪੀ ਲਓ, ਠੰਡਾ ਹੋ ਜਾਣਾ।
ਕੀ ਹੋ ਗਿਆ? ਸਭ ਕੁਝ ਠੀਕ ਤਾਂ ਹੈਗਾ?
ਹੂੰ, ਸਭ ਕੁਝ ਠੀਕ ਆ। ਹੁਣ ਤਾਂ ਸਭ ਕੁਝ ਠੀਕ ਹੀ ਚੱਲੇਗਾ।
ਰਾਤ ਦੇ ਲੈ ਕੇ ਆਏ ਹੋਏ ਹੋ, ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ। ਪੂਰੀ ਸੇਵਾ ਪਾਣੀ ਕਰਦੇ ਪਏ ਹੋ।
ਇੱਥੇ ਹੀ ਆਪਾਂ ਗੱਲਾਂ ਕਰਦੇ ਆ, ਪਹਿਲਾਂ ਦੁੱਧ ਪੀ ਲਓ। ਹੁਣੇ ਨਾ ਥੋੜੀ ਦੇਰ ਤੱਕ ਕੰਮ ਵਾਲੀ ਆ ਜਾਊਗੀ, ਤੁਸੀਂ ਉਹਨੂੰ ਕੰਮ ਸਮਝਾ ਦਿਓ। ਤੁਸੀਂ ਕਰਨਾ ਕੁਛ ਨਹੀਂ, ਕੰਮ ਵਾਲੀ ਨੂੰ ਕੰਮ ਸਮਝਾ ਦਿਓ, ਠੀਕ ਹੈ?
ਹਜੇ ਤਾਂ ਮੈਂ ਕੰਮ ਕਰ ਸਕਦੀ ਹਾਂ। ਜਦੋਂ ਮੈਂ ਔਖੀ ਹੋਊਂਗੀ, ਮੈਂ ਆਪਣੇ ਆਪ ਦੱਸ ਦੂੰਗੀ। ਐਵੇਂ ਵੇਲਾ ਖਰਚਾ ਕਾਹਤੋਂ ਕਰਨਾ?
ਇਹ ਕੋਈ ਫਾਲਤੂ ਖਰਚੇ ਨਹੀਂ ਹੈਗੇ, ਇਹ ਮੇਰੀ ਜ਼ਿੰਮੇਵਾਰੀ ਸੀ ਜੋ ਮੈਨੂੰ ਬਹੁਤ ਦੇਰ ਪਹਿਲਾਂ ਨਿਭਾ ਲੈਣੀ ਚਾਹੀਦੀ ਸੀ।
ਚਲੋ ਠੀਕ ਹੈ, ਰਸੋਈ ਵਾਸਤੇ ਕੋਈ ਮੇਡ ਨਾ ਰੱਖਿਓ, ਕਿਉਂਕਿ ਮੈਨੂੰ ਕਿਸੇ ਦੇ ਹੱਥ ਦੀ ਰੋਟੀ ਪਸੰਦ ਨਹੀਂ। ਮੈਂ ਆਪਣੇ ਆਪ ਹੀ ਕਰ ਲੂੰਗੀ।
ਚਲੋ ਠੀਕ ਹੈ, ਰਸੋਈ ਦਾ ਕੰਮ ਤੁਸੀਂ ਕਰ ਲਓ, ਪਰ ਜੇ ਕੋਈ ਦਿੱਕਤ ਹੋਈ ਤਾਂ ਮੈਨੂੰ ਦੱਸ ਦਿਓ। ਵੀ ਤੁਸੀਂ ਬੈਠੋ, ਆਜੋ।
ਛੋਟੇ ਵੀਰ, ਜਨਾਨੀ ਦੇ ਪੈਰਾਂ 'ਚ ਤੂੰ ਬਹਿ ਸਕਦਾ, ਤੇਰੀ ਜਗ੍ਹਾ ਇਹ, ਮੇਰੀ ਨਹੀਂ।
ਕੋਈ ਗੱਲ ਨਹੀਂ, ਮੇਰੀ ਜਿੱਥੇ ਜਗ੍ਹਾ ਹੈਗੀ ਹੈ, ਮੈਨੂੰ ਚੰਗੀ ਤਰ੍ਹਾਂ ਪਤਾ, ਤੁਸੀਂ ਨਾ ਮੈਨੂੰ ਦੱਸੋ।
ਵਾਹ, ਅੱਜ ਤਾਂ ਭੈਣ ਮੂਹਰੇ ਜ਼ਬਾਨ ਲੜਾਉਂਦਾ ਪਿਆ। ਇਹਨੂੰ ਦੇਖ ਕੇ ਤੇਰਾ ਜ਼ਿਆਦਾ ਨਹੀਂ ਦਿਲ ਪਸੀਜ ਗਿਆ?
ਦੀਦੀ, ਇੰਨੀ ਗੱਲ ਹੈ ਨਹੀਂ ਜਿੰਨੀ ਤੁਸੀਂ ਵਧਾਈ ਜਾ ਰਹੇ ਹੋ। ਉਹ ਮੇਰੇ ਨਾਲ ਖੁਸ਼ ਨੇ ਤੇ ਅਸੀਂ ਬੱਚੇ ਨਾਲ ਖੁਸ਼ ਆ। ਤੁਸੀਂ ਕਿਉਂ ਨਹੀਂ ਖੁਸ਼ ਹੋਣਾ ਚਾਹੁੰਦੇ?
ਠੀਕ ਆ, ਤੂੰ ਮਾਂ ਬਣਨ ਵਾਲੀ ਆ, ਮੈਂ ਭੂਆ ਬਣਨ ਵਾਲੀ ਆ, ਮੈਂ ਬਹੁਤ ਖੁਸ਼ ਆ, ਪਰ ਮੈਂ ਇਹ ਚੀਜ਼ ਦਾ ਯਕੀਨ ਕਿਵੇਂ ਕਰਾਂ ਵੀ ਇਹ ਬੱਚਾ ਇਹਦਾ?
ਦੀਦੀ, ਬੱਸ ਕਰੋ, ਚੁੱਪ ਰਹੋ। ਉਧਰ ਤੁਸੀਂ ਆਹੀ ਮੁੱਦਾ ਛੇੜ ਲਿਆ ਸੀ ਤੇ ਅੱਜ ਵੀ।
ਸ਼ਰਮ ਤਾਂ ਨਹੀਂ ਆਉਂਦੀ, ਆਪਦੀ ਜਨਾਨੀ ਅੱਗੇ ਆਪਦੀ ਭੈਣ ਨਾਲ ਜ਼ਬਾਨ ਲੜਾਉਂਦਾ ਪਿਆ?
ਬਸ ਦੀਦੀ, ਬਹੁਤ ਹੋ ਗਿਆ ਹੁਣ ਤੁਹਾਡਾ। ਤੁਹਾਡੇ ਮਗਰ ਲੱਗ ਕੇ ਮੈਂ ਆਪਣੀ ਜਨਾਨੀ ਤੇ ਇੰਨਾ ਹੱਥ ਚੱਕਿਆ, ਜੇ ਉਦੋਂ ਨਹੀਂ ਬਾਹਰ ਨਿਕਲੀ ਤੇ ਹੁਣ ਤੁਸੀਂ ਮੇਰੇ ਬੱਚੇ ਤੇ ਕਿਵੇਂ ਤੋਹਮਤ ਲਾ ਰਹੇ ਹੋ?
ਦੇਖ ਭਰਾਵਾ, ਹੁਣ ਤੂੰ ਕਿਨਾਰਾ ਕਰ ਲੈ, ਤੈਨੂੰ ਭੈਣ ਚਾਹੀਦੀ ਆ ਜਾਂ ਜਨਾਨੀ?
ਕਿਹੜੀ ਭੈਣ? ਆਹਾ ਜਿਹੜਾ ਭਰਾ ਹਫਤਾ ਬਿਮਾਰ ਹੋ ਗਿਆ ਸੀ ਤੇ ਆਪਾਂ ਫੋਨ ਹੀ ਨਹੀਂ ਚੱਕਿਆ।
ਜਾਂ ਫਿਰ ਉਹ ਭੈਣ ਜਿਹੜੀ ਆਪਣੇ ਭਰਾ ਦਾ ਘਰ ਹੀ ਨਹੀਂ ਵਸਦਾ ਦੇਖ ਸਕਦੀ। ਜਦੋਂ ਮੈਂ ਹਫਤਾ ਬਿਮਾਰ ਸੀ ਤੇ ਮੈਂ ਇਹ ਗੱਲ ਸੋਚਦਾ ਰਿਹਾ ਕਿ ਜੇ ਅੱਜ ਕਿਰਨ ਹੁੰਦੀ ਤੇ ਉਹਨੇ ਮੇਰੀ ਕਿੰਨੀ ਸੇਵਾ ਕਰਨੀ ਸੀ।
ਹੱਦ ਹੈ ਤੁਹਾਡੀ ਵੀ, ਤੁਸੀਂ ਮੈਨੂੰ ਇੱਕ ਫੋਨ ਤਾਂ ਕਰਦੇ, ਮੈਂ ਝੱਟ ਹੀ ਆ ਜਾਣਾ ਸੀ। ਮੈਂ ਪਿਛਲੀਆਂ ਗੱਲਾਂ ਭੁੱਲ ਜਾਣੀਆਂ ਸੀ ਸਾਰੀਆਂ।
ਕਿਹੜੇ ਮੂੰਹ ਨਾਲ ਫੋਨ ਕਰਦਾ ਤੈਨੂੰ, ਜਾਂ ਕਿਵੇਂ ਮਿੰਨਤ ਕਰਦਾ ਤੇਰੀ, ਜੇ ਤੇਰੇ ਘਰ ਦੇ ਨਾ ਭੇਜਦੇ ਫਿਰ?
ਜੇ ਤੁਸੀਂ ਇੰਨੇ ਔਖੇ ਸੀ ਤੇ ਮੈਂ ਆ ਹੀ ਜਾਣਾ ਸੀ। ਰਹੀ ਗੱਲ ਪੇਕਿਆਂ ਦੀ, ਉਹਨਾਂ ਨੇ ਮੈਨੂੰ ਭੇਜ ਹੀ ਦੇਣਾ ਸੀ।
ਜਦੋਂ ਕੱਲ ਤੁਸੀਂ ਮੈਨੂੰ ਭੜਕਾ ਰਹੇ ਸੀ ਨਾ, ਉਦੋਂ ਮੈਂ ਇਹ ਗੱਲ ਸੋਚੀ ਜਾਂਦਾ ਸੀ ਕਿ ਜਿਵੇਂ ਆਪਾਂ ਮਾਂ ਪਿਓ ਤੋਂ ਬਿਨਾਂ ਰੁਲੇ ਨਾ, ਮੇਰਾ ਬੱਚਾ ਨਾ ਰੁਲ ਜੇ ਕਿਤੇ।
ਭਰਾਵਾ, ਅਸੀਂ ਕਿੱਥੇ ਰੁਲੇ ਆ ਮਾਂ ਪਿਓ ਤੋਂ ਬਿਨਾਂ? ਚੰਗੇ ਭਲੇ ਸਾਡੇ ਮਾਂ ਪਿਓ ਬਾਹਰ ਬੈਠੇ ਨੇ, ਪੈਸਾ ਭੇਜਦੇ ਨੇ ਤੇ ਆਪਾਂ ਮੌਜਾਂ ਮਾਣਦੇ ਆ।
ਦੀਦੀ, ਇਕੱਲਾ ਪੈਸਾ ਨਹੀਂ ਹੁੰਦਾ ਸਾਰਾ ਕੁਝ, ਮਾਂ ਪਿਓ ਦਾ ਪਿਆਰ ਵੀ ਹੁੰਦਾ। ਨਾ ਡੈਡੀ ਨੇ ਮੈਨੂੰ ਆਪ ਬਾਹਰ ਬੁਲਾਇਆ, ਨਾ ਆਪ ਉਹ ਇੱਥੇ ਆਉਂਦੇ ਪਏ ਆ।
ਭਰਾਵਾ, ਅਸੀਂ ਕਿੱਥੇ ਰੁਲੇ ਆ ਮਾਂ ਪਿਓ ਤੋਂ ਬਿਨਾਂ? ਚੰਗੇ ਭਲੇ ਸਾਡੇ ਮਾਂ ਪਿਓ ਬਾਹਰ ਬੈਠੇ ਨੇ, ਪੈਸਾ ਭੇਜਦੇ ਨੇ ਤੇ ਆਪਾਂ ਮੌਜਾਂ ਮਾਣਦੇ ਆ।
ਦੀਦੀ, ਤੁਸੀਂ ਇੱਕ ਵਾਰੀ ਮੇਰੇ ਸਿਰ ਤੇ ਹੱਥ ਰੱਖ ਕੇ ਸੱਚੀ ਦੱਸਿਓ, ਤੁਹਾਨੂੰ ਕਦੇ ਮੰਮੀ ਡੈਡੀ ਦੀ ਯਾਦ ਨਹੀਂ ਆਈ?
ਦੀਦੀ, ਗੱਲ ਸੁਣਿਓ। ਦੀਦੀ, ਜਦੋਂ ਤੁਹਾਡੇ ਜਵਾਕ ਹੋਣ ਵਾਲਾ ਸੀ, ਜੇ ਜੀਜੂ ਤੁਹਾਨੂੰ ਇੰਨੀ ਗੱਲ ਕਹਿ ਦਿੰਦੇ ਇਹ ਜਵਾਕ ਕਿਹਦਾ, ਫਿਰ ਤੁਹਾਡੇ ਦਿਲ ਤੇ ਕੀ ਬੀਤਣੀ ਸੀ?
ਭੈਣੇ, ਜੇ ਜੀਜਾ ਤੈਨੂੰ ਬੱਚੇ ਸਮੇਤ ਕੱਢ ਦਿੰਦਾ ਤੇ ਮੈਂ ਵੀ ਇੱਥੇ ਨਾ ਰੱਖਦਾ, ਫਿਰ ਤੂੰ ਕਿੱਥੇ ਜਾਣਾ ਸੀ?
ਦੀਦੀ, ਆਹੀ ਗੱਲਾਂ ਤੇ ਕਰਕੇ ਤਾਂ ਬਥੇਰੇ ਘਰਾਂ 'ਚ ਕਲੇਸ਼ ਨੇ। ਮੈਂ ਇਹੀ ਚਾਹੁੰਦੀ ਹਾਂ ਕਿ ਆਪਾਂ ਸਾਰੇ ਰਲ ਮਿਲ ਕੇ ਰਹੀਏ। ਦੀਦੀ, ਤੁਸੀਂ ਹੁਣ ਆਪ ਹੀ ਦੇਖੋ, ਕੁਝ ਘਰਾਂ 'ਚ ਨਨਾਣਾ ਭਰਜਾਈਆਂ ਨੂੰ ਨਹੀਂ ਟਿਕਣ ਦੇ ਰਹੀਆਂ ਤੇ ਕੁਝ ਘਰਾਂ 'ਚ ਭਰਜਾਈਆਂ ਨਨਾਣਾ ਨੂੰ ਨਹੀਂ ਟਿਕਣ ਦੇ ਰਹੀਆਂ।
ਕਿਰਨ, ਲੱਗਦਾ ਦੀਦੀ ਨਾ ਆਪਦੀ ਨਨਾਣ ਦੀ ਗੱਲਾਂ ਭੁੱਲ ਗਈ। ਸ਼ੁਰੂਆਤ 'ਚ ਨਾ ਇਹਨਾਂ ਦਾ ਵੀ ਬਹੁਤ ਕੁੱਤ ਕਲੇਸ਼ ਹੋਇਆ ਤੇ ਅੱਜ ਉਹੀ ਕੁੱਤ ਕਲੇਸ਼ ਤੋਂ ਬਾਅਦ ਇਹਨਾਂ ਦਾ ਪਿਆਰ ਆ ਤੇ ਇਹ ਦੋਨੋਂ ਭੈਣਾਂ ਵਾਂਗੂ ਰਹਿੰਦੀਆਂ।
ਚਲੋ ਛੱਡੋ ਤੁਸੀਂ। ਦੀਦੀ, ਜੇ ਤੁਹਾਨੂੰ ਮੈਂ ਇਸ ਘਰ 'ਚ ਨਹੀਂ ਜਰਦੀ ਨਾ, ਮੈਂ ਚਲੀ ਜਾਂਦੀ ਹਾਂ, ਤੁਸੀਂ ਭੈਣ ਭਰਾ ਨਾ ਲੜੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਸਾਡੀ ਸੀਰੀਜ਼ Mere PEKKE, ਇਹਦਾ ਇੱਥੇ ਹੀ ਐਂਡ ਹੁੰਦਾ। ਜਿੰਨੇ ਵੀ ਮੁੱਦੇ ਅਸੀਂ ਛੇੜੇ ਸੀ, ਸਾਰੇ ਮੁੱਦੇ ਅਸੀਂ ਸੌਰਟ ਆਊਟ ਕਰਤੇ ਨੇ ਤੇ ਜੋ ਜੋ ਮੁੱਦੇ ਅਸੀਂ ਇਸ ਸੀਰੀਜ਼ 'ਚ ਲੈ ਕੇ ਆਏ ਸੀਗੇ, ਉਹ ਸਾਰੇ ਕਿਸੇ ਨਾ ਕਿਸੇ ਦੇ ਘਰ ਦੇ ਵਿੱਚ ਉਹ ਸਿਚੁਏਸ਼ਨਾਂ ਸੀਗੀਆਂ। ਤੇ ਜੇ ਇੱਦਾਂ ਸਿਚੁਏਸ਼ਨ ਅਸਾਂ ਸੈੱਟ ਕੀਤੀਆਂ, ਜੇ ਤੁਹਾਡੀਆਂ ਵੀ ਸਿਚੁਏਸ਼ਨ ਇੱਦਾਂ ਸੈੱਟ ਹੋ ਕੇ ਤੁਹਾਡਾ ਘਰ ਹੱਸਦਾ ਵਸਦਾ ਹੁੰਦਾ, ਤਾਂ ਸਾਨੂੰ ਲੱਗਦਾ ਤੁਹਾਨੂੰ ਕਰ ਲੈਣਾ ਚਾਹੀਦਾ। ਤੇ ਟੀਮ ਮੇਰੀ ਅੱਧੀ ਅਵੇਲੇਬਲ ਹੈ, ਅੱਧੀ ਟੀਮ ਅਵੇਲੇਬਲ ਨਹੀਂ ਹੈਗੀ। ਸਾਰਿਆਂ ਨੂੰ ਅੱਜ ਕਿਸੇ ਨਾ ਕਿਸੇ ਨੂੰ ਕੰਮ ਸੀਗਾ। ਫਿਰ ਜਿਹੜੇ ਜਿਹੜੇ ਅਵੇਲੇਬਲ ਸੀ, ਉਹਨਾਂ ਨਾਲ ਅਸੀਂ ਜਿੱਦਾਂ ਐਪੀਸੋਡ ਸ਼ੂਟ ਕਰਨਾ ਚਾਹੀਦਾ ਸੀ, ਉੱਦਾਂ ਕਰਕੇ ਤੁਹਾਡੇ ਅੱਗੇ ਰੱਖਤਾ। Then ਤੁਸੀਂ ਇਸ ਸੀਰੀਜ਼ ਨੂੰ ਬਹੁਤ ਪਿਆਰ ਕੀਤਾ, ਇਸ ਤੋਂ ਪਹਿਲੇ ਵਾਲੀਆਂ ਨੂੰ ਵੀ ਬਹੁਤ ਪਿਆਰ ਕੀਤਾ, ਉਹਦੇ ਵਾਸਤੇ ਤੁਹਾਡਾ ਦਿਲੋਂ ਧੰਨਵਾਦ। ਤੇ ਸਾਡੀ ਹੁਣ ਅਗਲੀ ਸੀਰੀਜ਼ ਆ ਰਹੀ ਹੈ ਕਰਮਾਂ ਦੀ ਸਜ਼ਾ, ਤੇ ਉਹ ਵੀ ਡਿਫਰੈਂਟ ਸਟੋਰੀ ਹੈ, ਡਿਫਰੈਂਟ ਉਹਦਾ ਕੰਸੈਪਟ ਆ, ਮਤਲਬ ਉਹ ਵੀ ਕਿਸੇ ਨਾ ਕਿਸੇ ਦੇ ਘਰ ਦੇ ਨਾਲ ਰਿਲੇਟ ਕਰੇਗੀ ਹੀ ਕਰੇਗੀ, ਕਿਉਂਕਿ ਸਾਡੇ ਕੋਲ ਕੰਸੈਪਟ ਅਸੀਂ ਉਹੀ ਬਣਾਉਂਦੇ ਹਾਂ ਜਿਹੜਾ ਕਿਸੇ ਦੇ ਨਾਲ ਕਿਸੇ ਦੇ ਘਰ ਦੇ ਨਾਲ ਰਿਲੇਟ ਕਰਦਾ ਹੋਵੇ। ਕੁਛ ਯੂਨੀਕ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਵਿੱਚ ਵਿੱਚ, ਪਰ ਚਲੋ ਤੁਸੀਂ ਐਪਰੀਸ਼ੀਏਟ ਕਰਦੇ ਹੋ ਤੇ ਸਾਨੂੰ ਹੌਸਲਾ ਮਿਲਦਾ। ਤੇ thank you so much ਮੇਰੀ ਸਾਰੀ ਟੀਮ ਜਿੰਨੀ ਇੱਥੇ ਅਵੇਲੇਬਲ ਆ, ਕਿ ਇਹਨਾਂ ਨੇ ਮੇਰਾ ਸਾਥ ਦਿੱਤਾ ਇਸ ਸੀਰੀਜ਼ ਦੇ ਵਿੱਚ। ਤੇ thank you so ਮੱਚ ਜਿਹੜੀ ਟੀਮ ਇੱਥੇ ਅਵੇਲੇਬਲ ਨਹੀਂ ਹੈਗੀ, ਅੱਜੂ, ਰੀਆ, ਰਜਨੀ ਆਂਟੀ, ਸੋਨੀਆ ਭਾਬੀ, ਸਰਕਾਰ, ਅਮਨ, ਬੱਚਾ ਅੰਸ਼ੂ ਤੇ ਗੀਤਾ ਦੀਦੀ, ਉਹਦੇ ਦੋਨੋਂ ਬੱਚੇ ਰੋਹਿਤ, ਤਮੰਨਾ, ਹੋਰ ਵੀ ਜੇ ਕੋਈ ਰਹਿ ਗਿਆ ਹੋਇਆ, ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ Mere PEKKE ਦੇ ਵਿੱਚ ਕੰਮ ਕੀਤਾ ਤੇ ਸੀਰੀਜ਼ ਨੂੰ ਸੋਹਣਾ ਕੀਤਾ। ਤੇ ਟੀਮ ਕੋਈ ਕਿਸੇ ਨੂੰ ਕੁਝ ਕਹਿਣਾ ਚਾਹੁੰਦਾ ਹੋਵੇ?
ਮੈਂ ਤਾਂ ਇਹੀ ਕਹੂੰਗੀ ਵੀ ਜਿਹੜੇ ਟੀਮ ਆ, ਜੇ ਕੁਝ ਕਹਿਣਾ ਚਾਹੁੰਦਾ ਤਾਂ ਕਹਿ ਦਿਓ, ਅਦਰਵਾਈਜ਼ ਜਿਹੜੇ ਨਵੇਂ ਸਾਡੇ ਨਾਲ ਇਸ ਸੀਰੀਜ਼ ਕਰਕੇ ਜੁੜੇ ਨੇ, ਉਹ ਆਪਣਾ ਆਪਣਾ ਓਪੀਨੀਅਨ ਦੱਸਣ ਕਿ ਤੁਹਾਨੂੰ ਸਾਡੇ ਨਾਲ ਕੰਮ ਕਰਕੇ ਕਿੱਦਾਂ ਦਾ ਲੱਗਾ। ਮਣੀ ਭਾਜੀ ਕਹਿ ਰਹੇ ਮੈਨੂੰ ਦਿਓ ਮਾਈਕ, ਦੀਦੀ ਦੇ ਦਿਓ।
ਮੇਰੀ ਜੀ ਇਹ ਪਹਿਲੀ ਸੀਰੀਜ਼ ਆ ਤੇ ਮੈਨੂੰ ਇਦਾਂ ਲੱਗਿਆ ਨਹੀਂ ਕਿ ਕੋਈ ਬਾਹਰਲੇ ਬੰਦੇ ਆ। ਮਾਹੌਲ ਇਦਾਂ ਜਿਵੇਂ ਘਰ ਦਾ ਮਾਹੌਲ ਹੁੰਦਾ, ਭਰਾਵਾਂ ਵਾਂਗੂ, ਭੈਣਾਂ ਵਾਂਗੂ, ਸਾਰੇ ਆਪਣਾ ਪਿਆਰ ਨਾਲ ਸਾਰੇ ਗੱਲਬਾਤ ਕਰਦੇ ਆ। 0% ਐਟੀਟਿਊਡ ਆ ਕਿਸੇ 'ਚ, 1 ਰੁਪਏ ਦਾ ਐਟੀਟਿਊਡ ਨਹੀਂ ਹੈਗਾ। ਬਹੁਤ ਮਜ਼ਾ ਆਇਆ ਮੈਨੂੰ ਕਰਕੇ ਕੰਮ ਇਹਨਾਂ ਨਾਲ।
10 ਰੁਪਏ ਦਾ ਤਾਂ ਅਸੀਂ ਰੱਖਦੇ
ਹੈਂ, ਕਿਵੇਂ?
ਕਿਰਨ ਨੂੰ ਦਿਓ, ਕਿਰਨ।
ਕਿਰਨ ਤੂੰ ਇੱਕ ਮਾਈਕ ਮਿਲਦਾ।
ਹਾਂਜੀ।
ਕਿਰਨ ਤੂੰ ਨਵੀਂ ਆਈ ਨਾ ਸਾਡੀ ਸੀਰੀਜ਼ 'ਚ, ਹਨਾ?
ਹਾਂਜੀ।
ਤਾਂ ਸੋਹਣਾ ਵਰਕ ਕੀਤਾ, ਸਾਰਿਆਂ ਨੇ ਐਪਰੀਸ਼ੀਏਟ ਵੀ ਕੀਤਾ, ਤੇ ਹੋਰ ਆਪਣੀ ਐਕਟਿੰਗ ਨੂੰ ਥੋੜਾ ਨਿਖਾਰ ਕੇ ਬਾਹਰ ਲੈ ਕੇ ਆਉਣਾ ਵਾ। ਤੇ ਕੀ ਕਹਿਣਾ ਚਾਹੇਂਗੀ ਸਾਡੇ ਨਾਲ, ਤੈਂ 37 ਐਪੀਸੋਡ ਕੀਤੇ ਨੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਵੀਰੇ ਅਤੇ ਭਾਬੀ ਦੀ ਬਹੁਤ ਵਧੀਆ ਨੇਚਰ ਨੇ, ਸਾਰੀ ਟੀਮ ਵੱਲੋਂ ਬਹੁਤ ਵਧੀਆ ਨੇਚਰ ਨੇ।
ਹਾਂ, ਇਹ ਇੱਥੇ ਵੀ ਤੈਨੂੰ ਡਾਇਲੌਗ ਦਵਾਂ?
ਤੇ ਇੱਕ ਸਾਡੀ ਲਵਪ੍ਰੀਤ ਇਸ ਸੀਰੀਜ਼ ਚ ਬੈਕ ਆ ਗਈ ਹੈ।
ਲੱਗਿਆ।
ਸਾਲ ਇਹਨੇ ਉਹ ਲਿਆ ਸੀਗਾ, ਲੀਪ ਲਿਆ ਸੀ।
ਗੈਪ।
ਤੇ ਪਰ ਇਹਨੂੰ ਅਸੀਂ ਸਾਲ ਦੇ ਵੀ ਪੇ ਕੀਤੇ ਆ। ਲਵਪ੍ਰੀਤ, ਕੀ ਕਹਿਣਾ ਚਾਹੇਂਗੀ? ਦੁਬਾਰਾ ਤੂੰ ਆ ਕੇ ਕੰਮ ਕੀਤਾ, ਕਿ ਅਸੀਂ ਪਹਿਲੇ ਵਰਗੇ ਰਹੇ ਆ ਕਿ ਅਸੀਂ ਬਦਲ ਗਏ ਆ? ਮਾੜਾ ਜਿਹਾ ਰਿਵਿਊ।
ਸੇਮ ਉੱਦਾਂ ਦੇ ਹੀ ਹੋ, ਕੋਈ ਚੇਂਜ ਨਹੀਂ ਹੈ, ਸਗੋਂ ਉਸ ਤੋਂ ਬੈਟਰ, ਵਧੀਆ ਹੋਰ ਲੱਗਣ ਲੱਗ ਗਏ ਹੋ।
ਤੇ
ਸਰਦਾਰ ਫੈਮਿਲੀ ਚ।
ਹਾਂ, ਇੱਕ ਮੇਰੇ ਸਰਦਾਰ ਦੇ ਰੋਲ ਨੂੰ ਤੁਸੀਂ ਬਹੁਤ ਐਪਰੀਸ਼ੀਏਟ ਕੀਤਾ, ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਤੇ ਉਹਦੇ ਵਾਸਤੇ ਦਿਲੋਂ thank you, ਕਿਉਂਕਿ ਸਿਰਫ ਮੈਂ ਪੱਗ ਜਿਹੜੀ ਬੰਨਣੀ ਸੀ ਪਹਿਲੇ ਐਪੀਸੋਡ 'ਚ ਹੀ ਬੰਨਣੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਦੂਜਾ ਐਪੀਸੋਡ ਸ਼ੂਟ ਕਰਨਾ ਸੀ ਬਿਨਾਂ ਪੱਗ ਤੋਂ, ਪਰ ਫਿਰ ਦੂਜੀ ਸੀਰੀਜ਼ ਦਾ ਪਲਾਨ ਬਣ ਗਿਆ। ਫਿਰ ਮੈਂ ਕਿਹਾ ਵੀ ਲੋਕੀ ਕਨਫਿਊਜ਼ ਨਾ ਹੋਣ ਵੀ ਇੱਧਰ ਕੌਣ ਹੈ ਤੇ ਇੱਧਰ ਕੌਣ ਹੈ, ਇਸ ਕਰਕੇ ਮੈਂ ਆਪਣੇ ਰੋਲ ਦੋਨੋਂ ਡਿਫਰੈਂਟ ਕੀਤੇ ਤੇ ਤੁਸੀਂ ਐਪਰੀਸ਼ੀਏਟ ਵੀ ਕੀਤਾ, ਦਿਲੋਂ ਧੰਨਵਾਦ। ਟੀਮ ਦੇ ਕੁਝ ਮੈਂਬਰ ਨੇ ਜਿਨ੍ਹਾਂ ਨੇ ਸਾਡੇ ਕੋਲ ਕਮੇਟੀ ਪਾਈ ਹੈ, ਟਾਈਮ ਸਿਰ ਕਮੇਟੀ ਦੇ ਦਿਓ।
Thank you ਲੈ ਲਿਓ ਜਿਹੜੇ ਟਾਈਮ ਸਿਰ ਪਿਆ ਦਿੰਦੇ ਹੋ ਮੈਨੂੰ।
ਹਾਂ ਮੰਮੀ।
ਮੇਰਾ ਵੀ ਬਸ thank you ਹੈ
ਵੀ ਸੀੜੀ ਚ ਲਿਆ।
ਵੀ ਇਹਨਾਂ ਨੇ ਮੈਨੂੰ ਸੀੜੀ 'ਚ ਲਿਆ, ਉਹਦਾ thank you. ਅਗਲੀ 'ਚ ਪਤਾ ਨਹੀਂ ਲੈਣ ਕੇ ਨਾ ਲੈਣ, ਉਹ ਇਹਨਾਂ ਦੀ ਇੱਛਾ ਹੈ, ਜੇ ਲੈਣਗੇ ਤੇ ਵਧੀਆ ਗੱਲ ਹੈ।
ਪਰ ਹੁਣ ਅਸੀਂ ਇੱਕ ਚੀਜ਼ ਕਰਨ ਲੱਗੇ ਆ, ਅਸੀਂ ਦੋ ਸੀਰੀਜ਼ਾਂ ਹੀ ਚਲਾਵਾਂਗੇ, ਇੱਕ ਦਿਨ ਉਹ, ਇੱਕ ਦਿਨ ਉਹ। ਬਟ ਅਸੀਂ ਇੱਕ ਚੀਜ਼ ਕਰਾਂਗੇ, ਜਿਹੜਾ ਬੰਦਾ ਇੱਕ ਸੀਰੀਜ਼ 'ਚ ਹੋਏਗਾ ਉਹ ਦੂਜੀ 'ਚ ਨਹੀਂ ਹੋਏਗਾ। ਇਹਦੇ ਨਾਲ ਆਡੀਅੰਸ ਥੋੜਾ ਕਨਫਿਊਜ਼ ਹੋ ਰਹੀ ਹੈ, ਇਸ ਕਰਕੇ ਹੁਣ ਟੀਮ ਵਧਾਣੀ ਹੈ ਤੇ ਜਿਹੜਾ ਇੱਧਰਲੀ ਸੀਰੀਜ਼ 'ਚ ਹੈ ਉਹ ਇੱਧਰ ਨਹੀਂ, ਜਿਹੜਾ ਇੱਧਰਲੀ 'ਚ ਉਹ ਇੱਧਰ ਨਹੀਂ। ਹਾਂ, 1, 2, 3, 4 ਨਾਨੀ ਅਸੀਂ ਦੋਨੋਂ ਸੀਰੀਜ਼ਾਂ 'ਚ ਕਹਾਂਗੇ, ਕਿਉਂਕਿ ਅਸੀਂ ਫ੍ਰੀ ਖਾਤੇ ਬੰਦੇ ਆ, ਕੋਈ ਪੈਸਾ ਲੈਣਾ ਨਹੀਂ, ਕੋਈ ਦੇਣਾ ਨਹੀਂ। ਚਲੋ ਠੀਕ ਹੈ ਜੀ, thank you so much, bye ਕਰ ਦੋ ਸਾਰੀ ਟੀਮ।
ਬਾਏ।
ਨਾਨੀ, ਕੀ ਕਿਹਾ ਨਹੀਂ ਤੂੰ ਕੁਛ?
ਮੈਂ ਬੋਲਣਾ ਚਾਹ ਰਹੀ
ਆ ਲੈ, ਬੋਲ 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 ਬੋਲ, ਮੈਂ ਕੱਟ ਕੇ ਜੋੜ ਦੂੰਗਾ। ਹਾਂ ਨਾਨੀ, ਨਾਨੀ ਬਿਮਾਰ ਚੱਲ ਰਹੀ ਹੈ, ਪਰ ਨਾਨੀ ਬੋਲੇਗੀ।
ਚੱਲਦਾ ਪਿਆ, ਚੱਲਦਾ ਪਿਆ, ਤੁਸੀਂ ਬੋਲੋ।
ਬੋਲੋ।
ਮੈਂ ਇਹਨਾਂ ਸੀੜੀ ਦੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹਨੇ ਮੇਰੇ ਅਰੋੜਾ ਸਾਹਿਬ ਨੂੰ ਤਰੱਕੀ ਕੀਤੀ ਹੈ, ਤਰੱਕੀ ਦਿੱਤੀ ਹੈ। ਧੰਨਵਾਦ ਉਹਨਾਂ ਦਾ। ਜਿਹੜੇ ਦੇਖਣ ਵਾਲਿਆਂ ਨੂੰ ਵੀ ਬਹੁਤ ਬਹੁਤ ਖੁਸ਼ੀ ਹੋਈ ਹੈ ਅਤੇ ਅਸੀਂ ਇੱਦਾਂ ਹੀ ਖੁਸ਼ੀਆਂ ਨਾਲ ਸੀੜੀ ਸਾਡੀ ਚੱਲਦੀ ਰਹੇ। ਅਤੇ ਲੋਹੜੀ ਦੀ ਅਤੇ ਇਹਨਾਂ ਦੀ ਸਾਰਿਆਂ ਦੀ ਮੁਬਾਰਕਾਂ ਹੋਣ ਤੁਹਾਨੂੰ, ਨਵੇਂ ਸਾਲ ਦੀਆਂ, ਲੋਹੜੀ ਦੀਆਂ, ਸਭ ਨੂੰ ਮੁਬਾਰਕਾਂ ਹੋਣ। ਦੇਖਣ ਵਾਲਿਆਂ ਨੂੰ ਸਭ ਨੂੰ, ਧੀਆਂ ਭੈਣਾਂ ਨੂੰਹਾਂ ਸਭ ਦੇਖਦੇ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ।
Best speech.
ਤੇ ਨੈਕਸਟ ਸੀਰੀਜ਼ ਕਰਮਾਂ ਦੀ ਸਜ਼ਾ। ਕਰਮਾਂ ਦੀ ਸਜ਼ਾ ਨਾਮ ਬਹੁਤ ਸੋਹਣਾ ਸੀ, ਅੰਜੂ ਦੀਦੀ ਨੇ ਸੁਜੈਸਟ ਕੀਤਾ, thank you ਦੀਦੀ। ਨਾਮ ਬਹੁਤ ਸੋਹਣਾ ਕਰਮਾਂ ਦੀ ਸਜ਼ਾ। ਤੇ ਕਰਮਾਂ ਦੀ ਸਜ਼ਾ ਕਿਹਨੂੰ ਮਿਲਣੀ ਹੈ, ਕਿੱਦਾਂ ਮਿਲਣੀ ਹੈ, ਕਿਵੇਂ ਮਿਲਣੀ ਹੈ, ਇਹ ਸਾਰਾ ਉਹਦੇ ਵਿੱਚ ਹੀ ਰਿਵੀਲ ਕਰਾਂਗੇ। ਤੇ ਅੱਜ ਇਹ ਐਪੀਸੋਡ ਖਤਮ ਹੋ ਰਿਹਾ, ਕੋਸ਼ਿਸ਼ ਕਰਾਂਗੇ ਕੱਲ ਦੇ ਗੈਪ ਤੋਂ ਬਾਅਦ ਪਰਸੋਂ ਤੁਹਾਨੂੰ ਨਵੀਂ ਸੀਰੀਜ਼ ਦਾ ਐਪੀਸੋਡ ਦੇ ਦਈਏ। ਬਾਕੀ ਠੰਡ ਆ, ਬੱਚੇ ਤੰਗ ਕਰਦੇ ਨੇ, ਇੱਕ ਅੱਧਾ ਦਿਨ ਐਪੀਸੋਡ ਦਾ ਗੈਪ ਪੈਂਦਾ, ਮਾੜਾ ਜਿਹਾ ਚਲਾ ਲਿਆ ਕਰੋ ਯਾਰ, ਐਡਜਸਟ ਕਰਿਆ ਕਰੋ ਤੁਸੀਂ ਵੀ। ਸਾਨੂੰ ਪਤਾ ਤੁਸੀਂ ਰੋਜ਼ ਸਵੇਰੇ ਚਾਹ ਪਰੌਂਠਾ ਕੋਲ ਰੱਖ ਕੇ, ਫੋਨ ਰੱਖ ਕੇ ਤੇ ਸਾਡਾ ਐਪੀਸੋਡ ਦੇਖ ਕੇ ਤੁਹਾਡੇ ਰੋਟੀ ਲੰਘਦੀ ਹੈ, ਅਸੀਂ ਸਮਝਦੇ ਹਾਂ। ਪਰ ਠੰਡ ਕਰਕੇ ਬੱਚੇ ਛੋਟੇ ਨੇ, ਤਾਂ ਕਰਕੇ ਉਹ ਮੈਨੇਜ ਕਰਨਾ, ਦੋ ਸੀਰੀਜ਼ਾਂ ਚੱਲਦੀਆਂ ਨੇ ਤਾਂ ਸਾਰਾ ਮੈਨੇਜ ਕਰਨਾ ਔਖਾ ਹੋ ਜਾਂਦਾ। ਤੇ
ਛੋਟੇ ਛੋਟੇ ਬੱਚਿਆਂ ਨੂੰ ਔਖਾ ਹੋ ਜਾਂਦਾ ਨਾ।
ਨਹਾਉਣਾ ਵੀ ਔਖਾ ਹੋ ਜਾਂਦਾ।
ਹਾਂ, ਵੈਸੇ ਵੀ ਹੁਣ ਵੀ ਪਿੱਛੋਂ ਬੋਈ ਆ ਰਹੀ ਹੈ।